ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਬਲਦੇਵ ਲਾਧੂਕਾ। ਅੱਜ ਅਸੀਂ ਪਹੁੰਚੇ ਹਾਂ ਬਾਰਡਰ ਪੱਟੀ ਤੇ। ਬਾਰਡਰ ਪੱਟੀ ਦੇ ਕੀ ਹਾਲਾਤ ਨੇ, ਲੋਕ ਕਿਵੇਂ ਰਹਿੰਦੇ ਨੇ, ਲੋਕਾਂ ਦਾ ਰਹਿਣ ਸਹਿਣ, ਕੀ ਮੁਸ਼ਕਲਾਂ ਨੇ, ਇਹ ਅੱਜ ਮਨ ਕੀਤਾ ਹੈ ਉਹਨਾਂ ਦੀ ਮੁਸ਼ਕਲਾਂ ਨੂੰ ਤੁਹਾਡੇ ਤੱਕ ਲਿਆਇਆ ਜਾਵੇ। ਤਾਂ ਤੁਹਾਨੂੰ ਪਤਾ ਹੀ ਹੈ, ਪਿੱਛੇ ਜੇ ਹੜ੍ਹ ਆਏ ਸੀ, ਲੋਕਾਂ ਦੇ ਘਰ ਢਹਿ ਕੇ ਢੇਰੀ ਹੋ ਗਏ, ਲੋਕਾਂ ਦੇ ਪਸ਼ੂ ਬਰਬਾਦ ਹੋ ਗਏ, ਮਰ ਗਏ, ਪਾਣੀ ਦੇ ਵਿੱਚ ਰੁੜ ਗਏ, ਜਾਨੀ ਮਾਲੀ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ। ਤਾਂ ਸੜਕਾਂ ਕੱਚੀ ਹੈ ਜੀ, ਤੁਸੀਂ ਦੇਖੋ ਮਿੱਟੀ ਮਿੱਟੀ ਉੱਡਦੀ ਹੈ, ਕਿਸਾਨ ਬਹੁਤ ਔਖੇ ਹੁੰਦੇ ਆ, ਕਿਸਾਨਾਂ ਦੀ ਫਸਲ ਖਰਾਬ ਹੁੰਦੀ ਹੈ। ਸਕੂਲ ਸਕੂਲ ਛੋਟੇ ਨੇ, ਸਕੂਲ ਵੱਡੇ ਵੱਡੇ ਕਰਨੇ ਚਾਹੀਦੇ ਨੇ। ਜਿੰਨੀਆਂ ਮੁਸ਼ਕਲਾਂ ਆਉਂਦੀਆਂ ਨੇ ਬਾਰਡਰ ਪੱਟੀ ਨੂੰ, ਸਰਕਾਰ ਨੂੰ ਇਹਨਾਂ ਨੂੰ ਪਹਿਲ ਦੇ ਆਧਾਰ 'ਤੇ ਹੱਲ ਕਰਨਾ ਚਾਹੀਦਾ ਹੈ। ਸਰਕਾਰਾਂ ਆਉਂਦੀਆਂ ਨੇ, ਝੂਠੇ ਲਾਰੇ ਲਾ ਕੇ ਵੋਟਾਂ ਲੈ ਕੇ ਚਲੀਆਂ ਜਾਂਦੀਆਂ ਨੇ, ਇਹਨਾਂ ਲੋਕਾਂ ਦੇ ਹਾਲਾਤ ਉਸੇ ਦੇ ਤਰ੍ਹਾਂ ਹੀ ਰਹਿ ਜਾਂਦੇ ਜਿਵੇਂ ਪਹਿਲਾਂ ਹੁੰਦੇ ਨੇ। ਦਰਿਆ ਹੈ, ਥੋੜ੍ਹੀ ਦੇਰ ਤੱਕ ਆਪਾਂ ਦਰਿਆ 'ਤੇ ਵੀ ਪਹੁੰਚਾਂਗੇ ਸਤਲੁਜ ਦੇ ਵਿੱਚ। ਦਰਿਆ ਦਾ ਪਾਣੀ ਮਾਰ ਕਰਦਾ ਹੈ, ਫਸਲਾਂ ਡੁੱਬ ਜਾਂਦੀਆਂ ਨੇ। ਤਾਂ ਅੱਜ ਅਸੀਂ ਇੱਥੇ ਬੈਠੇ ਹਾਂ ਖੇਤ ਦੇ ਵਿੱਚ, ਸਾਡੇ ਦੋਸਤ ਦਾ ਖੇਤ ਹੈ ਮਲੂਕ ਸਿੰਘ ਜੀ ਦਾ। ਤਾਂ ਇੱਥੇ ਰਿਕਾਰਡਿੰਗ ਮੈਂ ਕਿਹਾ ਅਸੀਂ ਕਰਾਂਗੇ। ਆ ਪਿੱਛੇ ਜੇ ਅਸੀਂ ਫਾਟ ਦੇਖ ਕੇ ਆਏ ਹਾਂ, ਉਹ ਬਿਲਕੁਲ ਟੋਏ ਟਿੱਬੇ, ਅਜੇ ਵੀ ਲੋਕਾਂ ਦੀ ਜ਼ਮੀਨਾਂ ਜਿਹੜਾ ਪਾਣੀ ਪਿੱਛੇ ਆਇਆ ਹੈ, ਤਾਂ ਬਿਲਕੁਲ ਟੋਏ ਖੱਡੇ ਵੇਖਣ ਨੂੰ ਮਿਲਦੇ ਨੇ। ਤਾਂ ਹਾਲਾਤ ਮਾੜੇ ਨੇ, ਫਿਰ ਵੀ ਇੱਥੋਂ ਦੇ ਲੋਕ ਚੜ੍ਹਦੀ ਕਲਾ 'ਚ ਰਹਿੰਦੇ ਨੇ। ਅਸੀਂ ਪਿੱਛੇ ਜੇ ਕੈਮਰਾ ਆਫ 'ਤੇ ਕੁਝ ਲੋਕਾਂ ਨੂੰ ਮਿਲੇ ਵੀ ਸੀ, ਪਰ ਉਹਨਾਂ ਸਾਨੂੰ ਬਹੁਤ ਵਧੀਆ ਸਤਿ ਸ੍ਰੀ ਅਕਾਲ ਬੁਲਾਈ, ਪਾਣੀ ਪੁੱਛਿਆ, ਰੋਟੀ ਪੁੱਛੀ, ਤਾਂ ਬਹੁਤ ਵਧੀਆ ਚੜ੍ਹਦੀ ਕਲਾ 'ਚ ਲੋਕ ਨੇ। ਇੰਨੇ ਇੰਨੀਆਂ ਮਾਰਾਂ ਪੈਣ ਤੋਂ ਬਾਵਜੂਦ, ਇੰਨੇ ਦੁੱਖ ਆਉਣ ਤੋਂ ਬਾਵਜੂਦ, ਸਨ ਉੱਨੀ ਸੌ ਪਝੱਤਰ ਸਾਲ ਹੋ ਗਏ ਲਗਭਗ ਆਪਣੇ ਦੇਸ਼ ਆਜ਼ਾਦ ਹੋਏ ਨੂੰ। ਤਾਂ ਕੌਣ?